ਧੰਨ ਧੰਨ ਬਾਬਾ ਸ੍ਰੀ ਚੰਦ ਜੀ। ਹਰ ਇੱਕ ਜੀਵ ਨੂੰ ਆਪਣੇ ਜੀਵਨ ਦੇ ਨਾਲ ਪਿਆਰ ਹੁੰਦਾ ਹੈ। ਇਨਸਾਨ ਦੀ ਜੂਨ ਸਭ ਤੋਂ ਉੱਤਮ ਹੈ ਅਤੇ ਪਰਮਾਤਮਾ ਦਾ ਨਾਮ ਲੈਣ ਦਾ ਸਰਵਸ਼੍ਰੇਸ਼ਠ ਸਾਧਨ ਹੈ ਇਨਸਾਨ ਦਾ ਰੂਪ। ਜਿਵੇਂ ਇਨਸਾਨ ਨੂੰ ਆਪਣੀ ਜੂਨ ਪਿਆਰੀ ਹੁੰਦੀ ਹੈ, ਉਸੇ ਤਰ੍ਹਾਂ ਜੀਵਾਂ ਨੂੰ ਵੀ ਆਪਣੀ ਜੂਨ ਪਿਆਰੀ ਹੁੰਦੀ ਹੈ। ਇਸੇ ਤਰ੍ਹਾਂ ਇੱਕ ਛੋਟੀ ਜਿਹੀ ਕਹਾਣੀ ਹੈ। ਇੱਕ ਗੁਰੂ ਨੂੰ ਪਤਾ ਲੱਗ ਗਿਆ ਕਿ ਮੇਰਾ ਅਗਲੇ ਜਨਮ ਵਿੱਚ ਕਿਹੜੇ ਰੂਪ ਵਿੱਚ ਅਤੇ ਕਿਸ ਜਾਨਵਰ ਦੇ ਰੂਪ ਵਿੱਚ ਜਨਮ ਹੋਣਾ ਹੈ। ਉਸ ਨੇ ਆਪਣੇ ਇੱਕ ਸ਼ਿਸ਼ ਨੂੰ ਬੁਲਾਇਆ ਤੇ ਕਿਹਾ ਕਿ ਮੈਨੂੰ ਇਸ ਰੂਪ ਵਿੱਚ ਅਗਲਾ ਜਨਮ ਮਿਲਣਾ ਹੈ, ਮੇਰੇ ਉੱਪਰ ਇਸ ਤਰ੍ਹਾਂ ਦੇ ਨਿਸ਼ਾਨ ਹੋਣਗੇ, ਉਸ ਨਿਸ਼ਾਨ ਨੂੰ ਦੇਖ ਕੇ ਤੂੰ ਮੈਨੂੰ ਮਾਰ ਦੇਣਾ, ਜਿਸ ਤੋਂ ਬਾਅਦ ਮੇਰੀ ਮੁਕਤੀ ਹੋ ਜਾਵੇਗੀ। ਉਸ ਦੇ ਸੇਵਕ ਨੇ ਉਸੇ ਤਰ੍ਹਾਂ ਕੀਤਾ। ਬਹੁਤ ਦੂਰ, ਕਈ ਕਿਲੋਮੀਟਰ ਦੂਰ ਉਸ ਦਾ ਜਾ ਕੇ ਜਨਮ ਹੋਇਆ। ਜਦੋਂ ਉਹ ਉੱਥੇ ਪਹੁੰਚਿਆ ਤਾਂ ਇੱਕ ਜਾਨਵਰ ਨੇ ਬਹੁਤ ਸਾਰੇ ਬੱਚੇ ਦਿੱਤੇ ਹੋਏ ਸਨ। ਉਸ ਨੇ ਉਹ ਨਿਸ਼ਾਨੀ ਪਹਿਚਾਣ ਲਈ ਅਤੇ ਉਸ ਨੇ ਪੱਥਰ ਚੁੱਕਿਆ ਉਸ ਨੂੰ ਮਾਰਨ ਵਾਸਤੇ। ਜਦੋਂ ਉਸ ਨੂੰ ਮਾਰਨ ਲੱਗਾ ਤਾਂ ਉਹ ਜਾਨਵਰ ਬੋਲ ਪਿਆ ਅਤੇ ਕਹਿਣ ਲੱਗਾ ਕਿ ਨਾ, ਇਸ ਤਰ੍ਹਾਂ ਨਾ ਕਰਨਾ, ਮੈਨੂੰ ਇਹ ਜੂਨ ਬਹੁਤ ਪਿਆਰੀ ਹੈ ਅਤੇ ਮੈਂ ਇਸ ਜੂਨ ਨਾਲ ਅਤੇ ਇਸ ਸਰੀਰ ਨਾਲ ਬਹੁਤ ਪਿਆਰ ਕਰਦਾ ਹਾਂ, ਕਿਰਪਾ ਕਰਕੇ ਮੈਨੂੰ ਨਾ ਮਾਰਨਾ। ਇਹ ਸੁਣ ਕੇ ਉਸ ਦੇ ਸੇਵਕ ਨੇ ਉਸ ਉੱਪਰ ਪੱਥਰ ਨਾ ਮਾਰਿਆ। ਇਸ ਤਰ੍ਹਾਂ ਇਹ ਹੀ ਸਿੱਧ ਹੋਇਆ ਕਿ ਉਸ ਨੂੰ ਵੀ ਆਪਣੀ ਜੂਨ ਪਿਆਰੀ ਸੀ। ਉਸ ਨੂੰ ਪਤਾ ਸੀ ਕਿ ਅਗਲੇ ਜੀਵਨ ਵਿੱਚ ਮੈਨੂੰ ਮੁਕਤੀ ਮਿਲਣੀ ਹੈ, ਤਾਂ ਵੀ ਉਸ ਨੂੰ ਆਪਣਾ ਜੀਵਨ ਪਿਆਰਾ ਸੀ। ਹਰ ਇੱਕ ਜੀਵ ਨੂੰ ਆਪਣਾ ਜੀਵਨ ਪਿਆਰਾ ਹੁੰਦਾ ਹੈ। ਜਾਨਵਰ, ਨਿੱਕੇ ਤੋਂ ਨਿੱਕਾ ਜਾਨਵਰ, ਵੱਡੇ ਤੋਂ ਵੱਡਾ ਜਾਨਵਰ ਪਰਮਾਤਮਾ ਨੂੰ ਯਾਦ ਕਰਦਾ ਹੈ ਅਤੇ ਆਪਣੇ ਜੀਵਨ ਦੇ ਨਾਲ ਪਿਆਰ ਕਰਦਾ ਹੈ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਇਸ ਤਰ੍ਹਾਂ ਇਨਸਾਨ ਨੂੰ ਇਹ ਹੀ ਚਾਹੀਦਾ ਹੈ ਕਿ ਹਰ ਇੱਕ ਜੀਵ ਨਾਲ ਪਿਆਰ ਕਰੇ ਅਤੇ ਵੱਧ ਤੋਂ ਵੱਧ ਦਰਖਤ, ਪੇੜ ਪੌਦੇ ਲਗਾਵੇ, ਤਾਂ ਜੋ ਉਸ ਉੱਪਰ ਜੀਵ ਜੰਤ ਆਪਣਾ ਆਲਣਾ ਪਾ ਸਕੇ ਅਤੇ ਉਸ ਨੂੰ ਦੁਆ ਦੇ ਸਕਣ, ਜਿਸ ਨੇ ਪੌਦਿਆਂ ਦੇ ਲਗਾਉਣ ਵਿੱਚ ਸਹਾਇਤਾ ਕੀਤੀ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ।